ਸਾਧੂਆਂ ਦੀ ਗੱਲ ਕੀ ਸੁਣਾਈਏ ਸੰਗਤੇ ਸਾਧੂਆਂ ਤੋਂ ਵਾਰੇ-ਵਾਰੇ ਜਾਈਏ ਸੰਗਤੇ ਸਾਧੂਆਂ ਤੋਂ ਵਾਰੇ-ਵਾਰੇ ਜਾਈਏ ਸੰਗਤੇ ਰੱਬ ਦੇ ਆ ਸਾਧੂਆਂ ਦਾ ਦਰਬਾਰ ਜੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਬੜੀ ਸੋਚ ਸੋਚ ਮੂੰਹੋਂ ਗੱਲ ਕੱਢਦੇ ਸਾਧੂ ਕਦੇ ਪੋਲਾ ਨਹੀਂ ਬਚਨ ਛੱਡਦੇ ਸਾਧੂ ਕਦੇ ਪੋਲਾ ਨਹੀਂ ਬਚਨ ਛੱਡਦੇ ਸਾਧੂਆਂ ਦੀ ਮੋੜ ਤਾਂ ਨਾ ਕਰ ਤਾਰ ਜੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਸੁੱਕੀਆਂ ਵੇਲਾਂ ਨੂੰ ਸਾਧੂ ਫਲ ਲਾਉਂਦੇ ਸੁੱਕੀਆਂ ਵੇਲਾਂ ਨੂੰ ਸਾਧੂ ਫਲ ਲਾਉਂਦੇ ਪੁੱਤਰਾਂ ਦੇ ਦੀਵੇ ਘਰਾਂ 'ਚ ਜਗਾਵੰਦੇ ਪੁੱਤਰਾਂ ਦੇ ਦੀਵੇ ਘਰਾਂ 'ਚ ਜਗਾਵੰਦੇ ਸਾਧਦੇ ਹੋਿਆਂ ਨੂੰ ਸਾਧੂ ਦਿੰਦੇ ਤਾਰ ਵੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਦਸਤਾਂਵ ਖਾਉਂਦੇ ਪੁੱਲੀ ਹੋਈ ਲਕਾਈ ਨੂੰ ਏ ਰੱਬ ਨਾਲ ਜੋੜਦੇ ਨੇ ਮਾਈ ਭਾਈ ਨੂੰ ਰੱਬ ਨਾਲ ਜੋੜਦੇ ਨੇ ਮਾਈ ਭਾਈ ਨੂੰ ਤੱਪ ਦੇ ਦਿਲਾਂ ਨੂੰ ਆ ਓ ਤੱਪ ਦੇ ਦਿਲਾਂ ਨੂੰ ਸਾਧੂ ਦੇ ਨੇਖਾਰ ਦੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਦੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਦੀ ਸੰਤਾਂ ਦੀ ਰਮਜ ਜਾਣਦਾ ਹਰ ਕੋਈ ਨਹੀਂ ਸੰਤਾਂ ਦਾ ਪਿਆਰ ਮਾਨਦਾ ਹਰ ਕੋਈ ਨਹੀਂ ਸੰਤਾਂ ਦਾ ਪਿਆਰ ਮਾਨਦਾ ਸਾਧੂਆਂ ਨੂੰ ਪੌਦਾ ਨਹੀਂ ਦੇਹੰਕਾਰ ਦੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਨਿਵਾ ਹੋ ਜੋ ਸਾਧੂ ਦੀ ਸ਼ਰਨ ਆਉਂਦਾ ਨੀਵਾ ਹੋ ਜੋ ਸਾਧੂ ਦੀ ਸ਼ਰਮ ਨਹੀਂ ਆਉਂਦਾ ਹੈ ਉਹ ਮੂੰਹ ਮੰਗੀਆਂ ਮਰਾਦਾ ਪਾਉਂਦਾ ਹੈ ਉਹ ਮੂੰਹ ਮੰਗੀਆਂ ਮਰਾਦਾ ਪਾਉਂਦਾ ਹੈ ਮਿਲਦੇ ਪਦਾਰਥ ਇਹਨਾਂ ਤੋਂ ਚਾਰ ਦੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਦੁਨੀਆਂ ਦਾ ਭਲਾ ਸਾਧੂਆਂ ਨੇ ਲੋੜਿਆ ਸਾਧੂਆਂ ਦਾ ਕਿਹ ਰੱਬ ਵੀ ਨਾ ਮੋੜਿਆ ਸਾਧੂਆਂ ਦਾ ਕਿਹ ਰੱਬ ਵੀ ਨਾ ਮੋੜਿਆ ਵੱਡੇ ਭਾਗਾ ਵਾਲੇ ਸਾਧੂਆਂ ਦੇ ਯਾਰ ਜੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਸਾਧੂਆਂ ਨੂੰ ਰੱਬ ਦਾ ਸਰੂਪ ਜਾਣੀਏ ਉਹ ਸਾਧੂਆਂ ਨੇ ਰੱਬ 'ਚ ਨਾ ਭੇਦ ਜਾਣੀਏ ਸਾਧੂਆਂ ਨੂੰ ਰੱਬ ਦਾ ਸਰੂਪ ਜਾਣੀਏ ਸਾਧੂਆਂ ਦੀ ਗੱਲ ਕੀ ਸੁਣਾਈਏ ਸੰਗਤ ਸਾਧੂਆਂ ਤੋਂ ਵਾਰੇ-ਵਾਰੇ ਜਾਈਏ ਸੰਗਤ ਸਾਧੂਆਂ ਤੋਂ ਵਾਰੇ-ਵਾਰੇ ਜਾਈਏ ਸੰਗਤ ਰੱਬ ਦੇ ਆ ਸਾਧੂਆਂ ਦਾ ਦਰਬਾਰ ਜੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ